ਦੋਸਤੋ ਨਮਸਕਾਰ, ਮੈਂ ਸੰਤੋਖ ਕੁਮਾਰ। ਦੋਸਤੋ, ਰਿਟਾਇਰਮੈਂਟ ਦੀ ਏਜ ਦੇ ਵਿੱਚ ਸਭ ਤੋਂ ਵੱਡੀ ਮਜਬੂਰੀ ਪਤਾ ਕੀ ਹੋਏਗੀ? ਆਪਣੇ ਬੱਚਿਆਂ ਦੇ ਕੋਲੋਂ ਪੈਸੇ ਮੰਗਣੇ। ਮੈਂ ਅਕਸਰ ਕਈ ਵਾਰੀ ਪੇਰੈਂਟਸ ਨੂੰ, ਮਾਪਿਆਂ ਨੂੰ ਇਹ ਆਪਣੇ ਬੱਚਿਆਂ ਨੂੰ ਕਹਿੰਦੇ ਦੇਖਿਆ ਕਿ ਬੇਟਾ, ਕੁਝ ਪੈਸੇ ਭੇਜ ਦੇ, ਸਾਡਾ ਖਰਚਾ ਨਹੀਂ ਚੱਲ ਰਿਹਾ। ਹਜੇ ਕੁਝ ਦਿਨ ਪਹਿਲੇ ਮੈਂ ਇੱਕ ਬਜ਼ੁਰਗ ਨੂੰ ਆਪਣੀ ਬੇਟੀ ਨੂੰ ਫੋਨ ਕਰਦੇ ਦੇਖਿਆ, ਕਹਿੰਦੇ, "ਧੀਏ, ਕੁਝ ਪੈਸੇ ਭੇਜ ਦੇ, ਦਵਾਈ ਦੇ ਲਈ ਪੈਸੇ ਚਾਹੀਦੇ ਸੀ।" ਸੋਚੋ ਦੋਸਤੋ, ਜਿਸ ਪਰਿਵਾਰ ਦੇ ਲਈ ਸਾਰੀ ਜ਼ਿੰਦਗੀ ਕਮਾਈ ਕੀਤੀ, ਜਿਸ ਪਰਿਵਾਰ ਨੂੰ ਸਾਰੀ ਜ਼ਿੰਦਗੀ ਕਮਾ ਕੇ ਦਿੱਤਾ ਤੇ ਰਿਟਾਇਰਮੈਂਟ ਦੀ ਏਜ ਦੇ ਵਿੱਚ ਉਸ ਪਰਿਵਾਰ ਤੋਂ ਪੈਸੇ ਮੰਗਣੇ ਪੈ ਰਹੇ ਦੋਸਤੋ। ਦੋਸਤੋ, ਜਿਨ੍ਹਾਂ ਵੀ ਪੇਰੈਂਟਸ ਨੇ, ਜਿਨ੍ਹਾਂ ਵੀ ਬਜ਼ੁਰਗਾਂ ਨੇ ਆਪਣੇ ਦੇ ਲਈ ਕੋਈ ਪੈਨਸ਼ਨ ਦਾ ਪ੍ਰਬੰਧ ਨਹੀਂ ਕੀਤਾ, ਉਹ ਦੂਜਿਆਂ ਦੇ ਉੱਤੇ ਨਿਰਭਰ ਵੀ ਹੈਗੇ ਆ ਤੇ ਦੁਖੀ ਵੀ ਹੈਗੇ ਦੋਸਤੋ। ਮੈਂ ਇੱਕ LIC advisor ਹੋਣ ਦੇ ਨਾਤੇ ਹਜ਼ਾਰਾਂ ਹੀ ਪਰਿਵਾਰਾਂ ਨੂੰ ਪੈਨਸ਼ਨ ਦੀ ਯੋਜਨਾ ਦੇ ਚੁੱਕਿਆ ਦੋਸਤੋ। ਔਰ ਇਹ ਵੀ ਨੋਟ ਕੀਤਾ ਹੈਗਾ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਪੈਨਸ਼ਨ ਦਾ ਪ੍ਰਬੰਧ ਹੈਗਾ ਆ, ਉਹ ਪਰਿਵਾਰ ਜਿਹੜੇ ਹੈਗੇ ਆ ਖੁਸ਼ ਵੀ ਹੈਗੇ ਆ ਤੇ ਬਜ਼ੁਰਗਾਂ ਦਾ ਇੱਜ਼ਤ ਸਤਿਕਾਰ ਵੀ ਹੈਗਾ ਦੋਸਤੋ। ਅਗਰ ਤੁਸੀਂ ਵੀ ਆਪਣੇ ਲਈ ਇੱਕ ਕੋਈ ਗਰੰਟਡ ਪੈਨਸ਼ਨ ਦਾ ਪ੍ਰਬੰਧ ਕਰਨਾ ਚਾਹੁੰਦੇ ਤਾਂ ਦੋਸਤੋ, ਨੀਚੇ ਦਿੱਤੇ ਨੰਬਰ ਦੇ ਉੱਤੇ REP ਲਿਖ ਕੇ ਸੈਂਡ ਕਰੋ ਤੇ ਇੱਕ ਬਹੁਤ ਵਧੀਆ ਗਰੰਟਡ ਪਲਾਨ ਤੁਹਾਨੂੰ ਮੋਬਾਈਲ ਵਿੱਚ ਮਿਲ ਜਾਏਗਾ ਤੇ ਸਤਿਕਾਰ ਫਿਰ ਆਪਣੇ ਆਪ ਹੀ ਆਏਗਾ।